ਕਾਰ ਉਹਨਾਂ ਦੀ ਹੋਵੇ ਜਿਹੜੇ ਤੇਰਾ ਨਾਮ ਜਪਦੇ, ਜੈ ਜੈ ਕਾਰ ਉਹਨਾਂ ਦੀ ਹੋਵੇ ਜਿਹੜੇ ਤੇਰਾ ਨਾਮ ਜਪਦੇ।
ਉਹਨਾਂ ਦੀ ਹੋਵੇ ਜਿਹੜੇ ਤੇਰਾ ਨਾਮ ਜਪਦੇ, ਜੈ ਜੈਕਾਰ ਉਹਨਾਂ ਦੀ ਹੋਵੇ ਜਿਹੜੇ ਤੇਰਾ ਨਾਮ ਜਪਦੇ, ਜੈ ਜੈਕਾਰ ਉਹਨਾਂ ਦੀ ਹੋਵੇ ਜਿਹੜੇ ਤੇਰਾ ਨਾਮ ਜਪਦੇ, ਜੈ ਜੈਕਾਰ ਉਹਨਾਂ ਦੀ ਹੋਵੇ ਜਿਹੜੇ ਤੇਰਾ ਨਾਮ ਜਪਦੇ।
ਜਿਹੜੇ ਤੇਰਾ ਜੀ ਨਾਮ ਜਪਦੇ, ਜਿਹੜੇ ਤੇਰਾ ਜੀ ਨਾਮ ਜਪਦੇ,
ਉਹ ਜਿਹੜੇ ਤੇਰਾ ਜੀ ਨਾਮ ਜਪਦੇ।
ਜੈ ਜੈਕਾਰ ਉਹਨਾਂ ਦੀ ਹੋਵੇ ਜਿਹੜੇ ਤੇਰਾ ਨਾਮ ਜਪਦੇ, ਜੈ ਜੈਕਾਰ ਉਹਨਾਂ ਦੀ ਹੋਵੇ ਜਿਹੜੇ ਤੇਰਾ ਨਾਮ ਜਪਦੇ।
ਜੈ ਜੈਕਾਰ ਉਹਨਾਂ ਦੀ ਹੋਵੇ
ਜਿਹੜੇ ਤੇਰਾ ਨਾਮ ਜਪਦੇ,
ਓ ਜੈ ਜੈਕਾਰ ਉਹਨਾਂ ਦੀ ਹੋਵੇ
ਜਿਹੜੇ ਤੇਰਾ ਨਾਮ ਜਪਦੇ। ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਆਓ ਸਰਬ ਵਿਚਾਰਾਂ ਤੋਂ ਪਹਿਲਾਂ ਫਤਿਹ ਦੀ ਸਾਂਝ, ਕੋਈ ਰਸਨਾ ਖਾਲੀ ਨਾ ਰਵੇ। ਸਾਰੇ ਇੱਕੋ ਵਾਰੀ ਕਹਿਣ ਤੇ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬ੍ਰਹਮ ਸਰੋਤਰੀ ਮਹਾਪੁਰਖ ਵੀਤਰਾਗ ਬ੍ਰਹਮਨੇਸ਼ਟੀ ਸ਼੍ਰੀਮਾਨ Sant ਬਾਬਾ Narayan Singh Moni ਜੀ ਮਹਾਰਾਜ ਤਿੰਨਾਂ ਦੀ ਚਲਾਈ ਹੋਈ ਉਹ ਸਮਾਗਮ ਦੀ ਰੀਤ ਅੱਜ ਆਪ ਜੀ ਨੇ ਮੇਰੇ ਤੋਂ ਪਹਿਲਾਂ ਬਹੁਤ ਹੀ ਮਾਨਯੋਗ ਹਸਤੀਆਂ ਦੇ ਕੋਲੋਂ, ਮਹਾਨ ਵਿਦਵਾਨਾਂ ਦੇ ਕੋਲੋਂ ਹਰ ਜਾ ਸਰਵਣ ਕੀਤਾ। ਮੇਰੇ ਤੋਂ ਪਹਿਲਾਂ Baba ਨਿਰਮਲ Singh ਜੀ ਚੀਮਿਆਂ ਵਾਲੇ ਅਤੇ ਹੋਰ ਮਹਾਂਪੁਰਖ ਬੇਅੰਤ, ਆਪਾਂ ਨਾਂ ਲਵਾਂਗੇ ਤੇ ਟਾਈਮ ਬੜਾ ਲੱਗ ਜਾਵੇਗਾ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਪਵਿੱਤਰ Gurbani ਦੇ ਵਿੱਚ ਨਾਮ ਦੀ ਮਹਿਮਾ ਕੀਤੀ ਹੈ। ਜੈ ਜੈਕਾਰ ਉਹਨਾਂ ਦੀ ਹੋਵੇ ਜਿਹੜੇ ਤੇਰਾ ਨਾਮ ਜਪਦੇ। ਨਾਮ ਦੇ ਨਾਲ ਹੀ ਵਡਿਆਈਆਂ ਮਿਲਦੀਆਂ ਨੇ। ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ। ਸਭ ਤੇਰੀ ਵਡਿਆਈ ਨਾਮ ਨਾਲ। ਹੁਣ ਰਾਜੇ ਨੂੰ ਵਡਿਆਈ ਆ ਥੋੜੀ ਮਿਲਦੀ ਹੈ, ਰਾਜੇ ਲੱਖਾਂ ਹੀ ਹੋ ਕੇ ਚਲੇ ਗਏ, ਉਹਨਾਂ ਦੀ ਜਾਤ ਚ ਸਮਾਗਮ ਥੋੜੀ ਹੁੰਦੇ ਆ। ਜਿਨ੍ਹਾਂ ਮਹਾਂਪੁਰਖਾਂ ਨੇ ਬਾਰਾਂ ਸਾਲ ਸੱਤ ਮਹੀਨੇ ਔਰ ਗੁਰੂ ਕੀ ਪਿਆਰ ਵਾਲਿਓ ਬਾਰਾਂ ਸਾਲ ਤਾਂ ਇੱਥੇ ਬੈਠ ਕੇ ਤਪ ਕੀਤਾ, ਉਹ ਤਾਂ ਬਚਪਨ ਤੋਂ ਹੀ ਲਾਗੇ ਸਨ। ਗੱਜ ਕੇ ਆਖੋ ਸਤਿਨਾਮ ਸ਼੍ਰੀ ਤੇ ਨਾਮ ਦੀ ਤਾਕਤ ਦੇ ਨਾਲ ਉਹਨਾਂ ਨੇ ਲੱਖਾਂ ਦੇ ਦੁੱਖ ਤੋੜੇ।
ਸ਼੍ਰੀ ਵਾਹਿਗੁਰੂ।
ਦੁੱਖ ਭੰਜਨ ਤੇਰਾ ਨਾਮ ਜੀ। ਨਾਮ ਦੇ ਨਾਲ ਹੀ ਕਿਰਪਾ ਕੀਤੀ, ਨਾਮ ਦੇ ਨਾਲ ਹੀ ਉਹਨਾਂ ਨੇ ਜੋੜਨਾ ਕੀਤਾ ਤੇ ਨਾਮ ਦੇ ਨਾਲ ਹੀ ਖੁਦ ਜੁੜੇ ਹੋਏ ਸਨ। ਤੇ ਜਿਹੜੇ ਨਾਮ ਜਪਦੇ ਆ ਨਾ, ਕਈ ਵਾਰੀ ਐਸਾ ਹੋ ਜਾਂਦਾ ਹੈ ਉਹਨਾਂ ਦੇ ਨਾਲ ਘਰੇ ਵੀ ਇਹੋ ਜਿਹਾ ਵਿਹਾਰ ਹੁੰਦਾ ਤੇ ਵਿਹਾਰ ਬਾਹਰ ਵੀ ਹੁੰਦਾ ਕਈ ਵਾਰੀ, ਤੇ ਸਨਮਾਨ ਵੀ ਇੰਨਾ ਹੁੰਦਾ ਵੀ ਰਹਿੰਦੀ ਦੁਨੀਆ ਤੱਕ ਉਹਨਾਂ ਦਾ ਸਨਮਾਨ ਹੁੰਦਾ ਰਹਿੰਦਾ। ਇੱਕ ਪੰਕਤੀ ਆਉਂਦੀ ਹੈ Sahib ਸ੍ਰੀ ਗੁਰੂ ਗ੍ਰੰਥ Sahib ਜੀ ਦੇ ਵਿੱਚ, ਸੁਣੋ ਦਰਾਨੀ ਸੁਣੋ ਜਠਾਨੀ, ਅਚਰਜ ਏਕ ਭਇਓ। ਜਠਾਣੀ ਤੇ ਦਰਾਨੀ ਤਾਂ ਆਪ ਜੀ ਸਮਝਦੇ ਹੋ, ਜਿਵੇਂ ਬੀਬੀਆਂ ਹੁੰਦੀਆਂ ਜਿਹੜੀਆਂ, ਜਿਹੜਾ ਉਹਦੇ ਘਰ ਵਾਲਾ ਹੁੰਦਾ ਉਹਦੇ ਤੋਂ ਵੱਡੇ ਭਰਾ ਦੇ ਘਰ ਵਾਲੇ ਨੂੰ ਜਠਾਨੀ ਤੇ ਛੋਟੇ ਨੂੰ ਦਰਾਨੀ ਕਿਹਾ ਜਾਂਦਾ ਹੈ। ਅਚਰਜ ਏਕ ਭਇਓ, ਕਹਿੰਦੇ ਇੱਕ ਅਚਰਜੀ ਕੌਤਕ ਹੋਇਆ। ਕਹਿੰਦੇ ਸੁਣੋ ਆਪਣੀਆਂ ਦੂਜੀਆਂ ਦਰਾਣੀਆਂ ਜਠਾਣੀਆਂ ਨੂੰ Baba ਕਬੀਰ Sahib ਦੀ ਮਾਤਾ ਕਹਿਣ ਲੱਗੀ, ਅਚਰਜ ਏਕ ਭਇਓ, ਸਾਤ ਸੂਤ ਇਨ ਮੁੰਡੀਏ ਖੋਇਓ, ਇਹ ਮੁੰਡਿਆ ਕਿਉਂ ਨਾ ਮੋਇਓ। ਕਿਸੇ ਨੇ ਸੱਤ ਰੰਗਾ ਸੂਤ ਘਰੇ ਬੁਣਨ ਵਾਸਤੇ ਦਿੱਤਾ ਸੀ। ਗੁਰੂ ਗ੍ਰੰਥ Sahib ਜੀ ਦੇ ਪਾਵਨ ਵਚਨ ਹੈ, ਕਹਿੰਦੇ ਕਬੀਰ Sahib ਦੇ ਕੋਲੇ ਸਾਧੂ ਆਏ ਤੇ ਘਰੇ ਛਕਣ ਛਕਾਉਣ ਵਾਸਤੇ ਪਦਾਰਥ ਨਹੀਂ ਸੀ, ਬਾਅਦ ਚੁੱਕਿਆ ਤੇ ਵੇਚਤਾ। ਜਦੋਂ ਵੇਚਤਾ ਤੇ ਮਾਂ ਜਦੋਂ ਸ਼ਾਮ ਨੂੰ ਆਈ, ਉਹਦਾ ਰਾਸ਼ਨ ਪਾਣੀ ਲਿਆ ਕੇ ਸਾਧੂਆਂ ਨੂੰ ਛਕਾਇਆ, ਸਤਸੰਗਤ ਕੀਤੀ, ਆਨੰਦ ਮਾਣਿਆ। ਜਦੋਂ ਆ ਕੇ ਪੇਟੀ ਦੇ ਵਿੱਚੋਂ ਫਰੋਲਿਆ ਨਾ ਕਿ ਚਲੋ ਸ਼ਾਮ ਦੇ ਵਕਤ ਬੀਬੀਆਂ ਪੁਰਾਣਿਆਂ ਸਮਿਆਂ ਦੇ ਵਿੱਚ ਚਰਖਾ ਕੱਤਦੀਆਂ ਸਨ ਵੀ ਚੱਲ ਚਾਰ ਰੁਪਈਏ ਬਣ ਜਾਣਗੇ, ਘਰੇ ਨਾਲ ਸਹਾਰਾ ਲੱਗ ਜੂ। ਉਹਨਾਂ ਨੇ ਚਰਖੇ ਨੂੰ ਕੱਤਣਾ, ਦਸ ਦਸ ਬਾਰਾਂ ਬਾਰਾਂ ਵਜੇ ਤੱਕ ਵੀ ਬੀਬੀਆਂ ਇਹ ਐਸਾ ਚਰਖਾ ਕੱਤਿਆ ਕਰਦੀਆਂ ਸਨ। ਕਹਿੰਦੀ ਜਦੋਂ ਸੂਤ ਦੇਖਿਆ, ਸੂਤ ਤੇ ਹੈ ਨਹੀਂ। ਕਬੀਰ ਨੂੰ ਪੁੱਛਿਆ, ਕਬੀਰ Sahib ਕਹਿੰਦੇ ਉਹ ਤਾਂ ਹੈ, ਉਹ ਤਾਂ ਚੜਾਤਾ ਗੱਡੀ, ਵੇਚਤਾ। ਦਰਾਣੀਆਂ ਜਠਾਣੀਆਂ ਨੂੰ ਮਾਤਾ ਕਹਿਣ ਲੱਗੀ, ਸਾਤ ਸੂਤ ਇਨ ਮੁੰਡੀਏ ਖੋਏ, ਸੱਤ ਰੰਗਾ ਸੂਤ ਇਹਨੇ ਖੋਤਾ, ਇਹ ਮੁੰਡਾ ਕਿਉਂ ਨਾ ਮੋਇਓ, ਇਹ ਕਦੋਂ ਮਰੂਗਾ? ਜਿਵੇਂ ਆਮ ਨਹੀਂ ਬੀਬੀਆਂ ਕਹਿੰਦੀਆਂ ਥੱਕ ਕੇ, ਜੇ ਕਈ ਵਾਰੀ ਹੁੰਦਾ ਤਾਂ ਉੱਤੋਂ ਉੱਤੋਂ ਹੀ ਆ, ਵੇ ਮਰ ਜਾਣਿਆ ਤੂੰ ਕਿੱਥੇ ਗਿਆ ਸੀ? ਸਾਤ ਸੂਤ ਨੇ ਮੁੰਡੀਏ ਖੋਇਆ, ਮੁੰਡਿਆ ਕਿਉਂ ਨਾ ਮੋਇਓ। ਹੁਣ ਉਹਨਾਂ ਦੀ ਭਾਸ਼ਾ ਦੇ ਵਿੱਚ, ਬੋਲੀ ਦੇ ਵਿੱਚ ਕਹਿੰਦੇ ਕਿਉਂ ਨਹੀਂ ਮਰ ਗਿਆ ਇਹ? ਮੈਂ ਹੁਣ ਉਹ ਕਿੱਥੋਂ ਲਿਆ ਕੇ ਦੇਵਾਂ, ਮੈਂ ਤਾਂ ਬੁਣ ਕੇ, ਕਿਉਂਕਿ ਉਹਨਾਂ ਦੀ ਤਾਣੀ ਖੱਡੀ ਦਾ ਕੰਮ ਸੀ ਘਰ ਦਾ ਪਰਿਵਾਰ, ਉਹਦੇ ਚੋਂ ਚਾਰ ਰੁਪਈਏ ਬਣਾਉਣੇ, ਸੂਤ ਹੀ ਵੇਚ ਦਿੱਤਾ। ਤਾਂ ਗੁਰੂ ਕੇ ਪਿਆਰ ਵਾਲਿਓ, ਬੀਬੀਆਂ ਪੁਰਾਣਿਆਂ ਸਮਿਆਂ ਦੇ ਵਿੱਚ ਐਸਾ ਨਾਲ ਸਹਿਯੋਗ ਦਿੰਦੀਆਂ, ਪਰ ਨਾਮ ਜਪਣ ਵਾਲਿਆਂ ਦੀ ਬਿਰਤੀ ਕੁਝ ਹੋਰ ਹੁੰਦੀ ਹੈ। ਅੱਜ ਕੱਲ੍ਹ ਅੱਜ ਦਾ ਦੌਰ ਹੈ ਜਿਹੜਾ, ਅੱਜ ਵੀ ਬੀਬੀਆਂ ਪੁਰਾਣੇ ਸਮਿਆਂ ਦੇ ਵਿੱਚ ਦੇਖੋ ਕਿੰਨਾ ਕੰਮ ਨਾਲ ਕਰਿਆ ਕਰਦੀਆਂ ਖੇਤੀਬਾੜੀ ਤੋਂ ਲੈ ਕੇ, ਕਿਉਂਕਿ ਬੀਬੀਆਂ ਦਾ ਵੀ ਮਾਣ ਸਤਿਕਾਰ Sahib ਸ੍ਰੀ ਗੁਰੂ ਗ੍ਰੰਥ Sahib ਦੇ ਵਿੱਚ ਹੈ। ਉਹਨਾਂ ਮਾਵਾਂ ਦਾ, ਕਬੀਰ ਦੀ ਮਾਂ ਦਾ, ਬਾਬੇ ਫਰੀਦ ਦੀ ਮਾਂ ਦਾ ਤਾਂ ਨਾਮ ਸਨਮਾਨ ਦੇ ਨਾਲ ਲਿਆ ਜਾਂਦਾ ਹੈ। ਗੁਰੂ ਕੇ ਪਿਆਰਿਓ, ਅੱਜ ਕੱਲ੍ਹ ਬੀਬੀਆਂ ਜਿਹੜੀਆਂ ਨੇ ਉਹਨਾਂ ਦੇ ਹੱਥ ਦੇ ਵਿੱਚ ਮੋਬਾਈਲ ਹੁੰਦਾ, ਉਹ ਬਾਰਾਂ ਵਜੇ ਤੱਕ ਚਰਖਾ ਕੱਤਦੀਆਂ ਸੀ। ਅੱਜ ਕੱਲ੍ਹ WhatsApp ਚੱਲਦਾ ਹੈ, ਵਾਰੀ ਵਾਰੀ YouTube ਚੱਲਦੀ ਹੈ, ਬਾਰਾਂ ਬਾਰਾਂ ਵਜੇ ਤੱਕ ਇਹ ਕੰਮ ਹੁੰਦਾ ਰਹਿੰਦਾ। ਇੱਧਰ ਨੂੰ ਬਿਰਤੀ ਹੋ ਗਈ। ਪਰ ਜਿਹੜੇ ਸਾਧੂ ਹੈ ਉਹ ਨਾਮ ਜਪਦੇ ਨੇ ਤੇ ਜਪਾਉਂਦੇ ਨੇ, ਆਪ ਜਪਦੇ ਜਪਾਉਂਦੇ ਨਾਮ ਹੋਰਾਂ ਨੂੰ, ਤਿੰਨਾਂ ਦੀ ਮੈਂ ਤੋਰ ਮੰਨਦਾ। ਗੁਰੂ ਨਾਨਕ Sahib ਜੀ ਨੂੰ ਵੀ ਵੀਹ ਰੁਪਏ ਤੇ ਘਰੋਂ ਵਪਾਰ ਕਰਨ, ਪਰ ਸਾਧੂਆਂ ਨੂੰ ਛਕਾ ਕੇ ਆ ਗਏ ਭੁੱਖਿਆਂ ਨੂੰ। ਜਦੋਂ ਘਰੇ ਆਏ ਤੇ ਬਾਬੇ ਨਾਨਕ ਦੇ ਪਿਤਾ ਜੀ ਨੇ ਚਪੇੜ ਮਾਰੀ, ਤੂੰ ਕਹਿੰਦੇ ਤੈਨੂੰ ਵਪਾਰ ਵਾਸਤੇ ਦਿੱਤੀ ਸੀ। ਇਹੀ ਗੱਲ ਬਾਬੇ ਕਬੀਰ Sahib ਦੀ ਮਾਤਾ ਕਹਿ ਰਹੀ ਹੈ, ਝਿੜਕਿਆ ਉਹਨੂੰ। ਪਰ ਨਾਮ ਜਪਣ ਵਾਲੀਆਂ ਜਿਹੜੀਆਂ ਰੂਹਾਂ ਹੁੰਦੀਆਂ ਨੇ, ਉਹ ਨਾਮ ਦੇ ਨਾਲ ਜੁੜਦੇ ਨੇ ਤੇ ਜੋੜਦੇ ਨੇ। ਆਪ ਜਪਦੇ ਜਪਾਉਂਦੇ ਨਾਮ ਹੋਰਾਂ ਨੂੰ, ਤਿਨਾਂ ਦੀ ਮੈਂ ਧੂੜ ਮੰਗਦਾ। ਜਪਦੇ ਜਪਾਉਂਦੇ ਨਾਮ ਹੋਰਾਂ ਨੂੰ, ਤਿਨਾਂ ਦੀ ਮੈਂ ਧੂੜ ਮੰਗਦਾ।
ਆਪ ਜਪਦੇ ਜਪਾਉਂਦੇ ਨਾਮ ਹੋਰਾਂ ਨੂੰ, ਜਿਨ੍ਹਾਂ ਦੀ ਮੈਂ ਧੂੜ ਮੰਗਦਾ। ਆਪ ਜਪਦੇ ਜਪਾਉਂਦੇ ਨਾਮ ਹੋਰਾਂ ਨੂੰ, ਜਿਨ੍ਹਾਂ ਦੀ ਮੈਂ ਧੂੜ ਮੰਗਦਾ। ਆਪ ਜਪਦੇ ਜਪਾਉਂਦੇ ਨਾਮ ਹੋਰਾਂ ਨੂੰ, ਜਿਨ੍ਹਾਂ ਦੀ ਮੈਂ ਧੂੜ ਮੰਗਦਾ। ਆਪ ਜਪਦੇ ਜਪਾਉਂਦੇ ਨਾਮ ਹੋਰਾਂ ਨੂੰ, ਜਿਨ੍ਹਾਂ ਦੀ ਮੈਂ ਧੂੜ ਮੰਗਦਾ।
ਤਿਨਾਂ ਦੀ ਜੀ ਮੈਂ ਧੂੜ ਮੰਗਦਾ, ਤਿਨਾਂ ਦੀ ਜੀ ਮੈਂ ਧੂੜ ਮੰਗਦਾ।
ਜਿਨ੍ਹਾਂ ਦੀ ਮੈਂ ਧੂੜ ਮੰਗਦਾ, ਜਿਨ੍ਹਾਂ ਦੀ ਮੈਂ ਧੂੜ ਮੰਗਦਾ। ਆ ਜਿਨ੍ਹਾਂ ਦੀ ਜੀ ਮੈਂ ਧੂੜ ਮੰਗਦਾ, ਜਿਨ੍ਹਾਂ ਦੀ ਜੀ ਮੈਂ ਧੂੜ ਮੰਗਦਾ।
ਜਪਦੇ ਜਪਾਉਂਦੇ ਨਾਮ ਹੋਰਾਂ ਨੂੰ, ਤਿਨਾਂ ਦੀ ਮੈਂ ਧੂੜ ਮੰਗਦਾ। ਆਪ ਜਪਦੇ ਜਪਾਉਂਦੇ ਨਾਮ ਹੋਰਾਂ ਨੂੰ, ਤਿਨਾਂ ਦੀ ਮੈਂ ਧੂੜ ਮੰਗਦਾ।
ਆਪ ਜਪਦੇ ਜਪਾਉਂਦੇ ਨਾਮ ਹੋਰਾਂ ਨੂੰ, ਜਿਨ੍ਹਾਂ ਦੀ ਮੈਂ ਧੂੜ ਮੰਗਦਾ। ਆਪ ਜਪਦੇ ਜਪਾਉਂਦੇ ਨਾਮ ਹੋਰਾਂ ਨੂੰ, ਜਿਨ੍ਹਾਂ ਦੀ ਮੈਂ ਧੂੜ ਮੰਗਦਾ। ਆਪ ਜਪਦੇ ਜਪਾਉਂਦੇ ਨਾਮ ਹੋਰਾਂ ਨੂੰ, ਜਿਨ੍ਹਾਂ ਦੀ ਮੈਂ ਧੂੜ ਮੰਗਦਾ। ਆਪ ਜਪਦੇ ਜਪਾਉਂਦੇ ਨਾਮ ਹੋਰਾਂ ਨੂੰ, ਜਿਨ੍ਹਾਂ ਦੀ ਮੈਂ ਧੂੜ ਮੰਗਦਾ।
ਜਦੋਂ ਮਹਾਂਪੁਰਖ ਸ਼੍ਰੀਮਾਨ Sant ਬਾਬਾ Narayan Singh Ji Moni Sahib ਇਹਨਾਂ ਵੱਲ ਵੇਖਦੇ।
ਆ। ਜਦੋਂ ਸੁਣਦੇ ਆ ਨਾ, ਕਦੇ ਕਿਸੇ ਸਥਾਨ ਤੇ ਦੀਵਾਨ ਲਾਉਣ ਜਾਂਦੇ, ਉੱਥੇ ਕਹਿੰਦੇ ਸੰਗਤ ਤੇ ਜਿੰਨੇ ਪੈਸੇ ਮੇਰੇ ਗੀਝਿਆਂ 'ਚ ਇਹ ਵੀ ਢੇਰੀ ਲਾਤੇ, ਜਿੰਨੇ ਤੁਹਾਡੇ ਕੋਲੇ ਆ ਤੁਸੀਂ ਵੀ ਕੱਢ ਦਿਓ, ਇੱਥੇ Gurudwara Sahib ਬਣਾਉਣਾ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਉੱਥੋਂ ਲਿਆਉਣੇ ਤਾਂ ਕੀ ਸੀ, ਉੱਥੇ ਆਪਣੇ ਵਾਲੇ ਵੀ ਛੱਡ ਆਉਂਦੇ ਸੀ। ਇਸ ਕਰਕੇ ਜਿਹੜੇ ਸਤਿਪੁਰਖ ਹੁੰਦੇ ਆ ਨਾ, ਉਹਨਾਂ ਦੀ ਇਹ ਨਿਸ਼ਾਨੀ ਹੁੰਦੀ ਹੈ, ਉਹ ਮਾਇਆ ਤੋਂ ਉੱਪਰ ਹੁੰਦੇ ਨੇ। ਕਬੀਰ Sahib ਦੇ ਬਾਬਤ ਸੁਣਿਆ, ਗੁਰੂ ਨਾਨਕ Sahib ਜੀ ਦੇ ਬਾਬਤ ਔਰ ਸ਼੍ਰੀਮਾਨ Sant ਬਾਬਾ Narayan Singh Moni ਜੀ। ਇੱਕ ਥਾਂ ਨਹੀਂ, ਕਿੰਨੀਆਂ ਕੁ ਥਾਵਾਂ ਤੇ, ਕਈ ਥਾਵਾਂ ਤੇ ਤਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਛੱਤ ਤੇ ਲੈ ਗਏ ਸਥਾਨ। ਕਿੰਨਿਆਂ ਕੁ ਗਰੀਬਾਂ ਨੂੰ ਨਵਾਜਿਆ। ਉਹ ਕਹਿਣ ਕਥਨ ਤੋਂ ਬਾਹਰ ਹੈ, ਮੇਰੇ ਕੋਲੇ ਸਮਾਂ ਨਹੀਂ, ਕਿਉਂਕਿ ਸਮੇਂ ਨੂੰ ਸਮਝਦਿਆਂ ਹੋਇਆਂ ਮੈਂ ਆਪਣੇ ਵਿਚਾਰਾਂ ਨੂੰ ਇੱਥੇ ਹੀ ਸੰਕੋਚਦਾ। ਸਭ ਤੋਂ ਵੱਡੀ ਗੱਲ ਹੈ ਨਾਮ ਜਪਣਾ, ਤੇ ਨਾਮ ਜਪਣ ਵਾਲੇ ਦੇ ਵਿੱਚ ਦਇਆ ਹੁੰਦੀ ਹੈ। ਐਸੀ ਗੱਲ ਨਹੀਂ, ਬੜੀਆਂ ਬੀਬੀਆਂ ਗੁਰੂ ਗ੍ਰੰਥ Sahib ਜੀ ਦੇ ਵਿੱਚ ਸਤਿਕਾਰ ਤੇ ਸਨਮਾਨਯੋਗ ਹੈ। ਮੈਂ ਪਹਿਲਾਂ ਵਿਚਾਰ ਕੀਤੀ ਹੈ ਵੀ ਅੱਜ ਦਾ ਦੌਰ ਇਹੋ ਜਿਹਾ ਬੱਚਿਆਂ ਦਾ ਚੱਲ ਰਿਹਾ, ਪਰ ਨਾਮ ਜਪਣ ਵਾਲੀਆਂ ਰੂਹਾਂ ਵੀ ਨੇ ਜਿਨ੍ਹਾਂ ਨੇ ਧਰੂ ਪ੍ਰਹਿਲਾਦ ਜੀ ਨੂੰ ਉਹਨਾਂ ਦੀ ਮਾਤਾ ਨੇ ਜੋੜਿਆ। ਸੋ ਇਸ ਕਰਕੇ ਜਿਹੜੇ ਆਪ ਘਰ ਦੇ ਵਿੱਚ ਨਾਮ ਜਪਦੇ ਉਹ ਜਪਾਉਂਦੇ ਨੇ ਆਪਣੇ ਬੱਚਿਆਂ ਨੂੰ, ਪਰ ਬਹੁਤਾਤ ਦੇ ਵਿੱਚ ਨਹੀਂ, ਟਾਵੇਂ ਟਾਵੀਆਂ ਬੀਬੀਆਂ ਜਗ ਮੈਂ ਉਤਮ ਕਾਢੀਐ ਵਿਰਲੇ ਕੇਈ ਕੇ ਐਸੇ ਮਹਾਂਪੁਰਖ ਵੀ। ਆਓ ਅਸਲ ਦੇ ਵਿੱਚ ਉਹਨਾਂ ਨੇ ਨਾਮ ਜਪਿਆ, ਕਿੰਨਿਆਂ ਕੁ ਦੇ ਕੋਲੋਂ ਸੁਣਦੇ ਰਹਿਣੇ ਆ, ਉਹਨਾਂ ਦੇ ਦਰਸ਼ਨ ਵੀ ਕਰਨ ਵੇਲੇ ਕਈ ਵਾਰੀ ਉਹਨਾਂ ਦੇ ਵਿਚਾਰ ਸੁਣਨੇ ਕਿ ਆਸਾ ਜੀ ਦੀ ਵਾਰ ਪੜ੍ਹਿਆ ਕਰੋ, ਸੁਖਮਨੀ Sahib ਦਾ ਪਾਠ ਕਰਿਆ ਕਰੋ, ਨਿਤਨੇਮ ਖੁਦ ਕਰਦੇ ਸੀ, ਕਹਿੰਦੇ ਸੀ। ਅਸੀਂ ਕਹਿ ਦਿੰਦੇ ਵੀ ਆ ਉਹ ਕਰਦੇ ਸੀ ਜਾਂ ਬਚਨ ਕਰਕੇ ਦੱਸਦੇ ਹੁੰਦੇ, ਪਰ ਅਸੀਂ ਕਰਦੇ ਨਹੀਂ। ਬਸ ਗੱਲ ਇੱਥੇ ਹੀ ਹੈ। ਨਾਮ ਦੇ ਨਾਲ ਹੀ ਸਾਰੀਆਂ ਬਰਕਤਾਂ ਆਉਂਦੀਆਂ ਨੇ। ਉਹਨਾਂ ਨੇ ਨਾਮ ਜਪਿਆ। ਦੇਖੋ ਬਾਰਾਂ ਸਾਲ ਦਾ ਅੱਜ ਦਾ ਜਿਹੜਾ ਆਪਾਂ ਸਮਾਗਮ ਕਰ ਰਹੇ ਹਾਂ, ਉਹਨਾਂ ਨੇ ਨਾਮ ਜਪਿਆ ਤੇ ਅੱਜ ਆਪਾਂ ਨੂੰ ਸੇਧ ਲੈਣੀ ਚਾਹੀਦੀ ਵੀ ਨਾਮ ਜਪਣ ਵਾਲੇ ਪਾਸੇ ਚੱਲ ਪਈਏ। ਆਪਣੀ ਜ਼ਿੰਦਗੀ 'ਚ ਫਰੀਦਾ ਇੱਕ ਘੜੀ ਆਧੀ ਘੜੀ ਆਧੀ ਹੁੰਦੇ ਆਦ ਭਗਤਨ ਸੇਤੀ ਗੋਸ਼ਟ ਜੋ ਕੋਈ ਨੇ ਸੋ ਲਾਭ, ਨਾਮ ਦੇ ਨਾਲ ਜੁੜ ਜਾਈਏ। ਸੋ ਬਹੁਤ ਬਹੁਤ ਧੰਨਵਾਦ ਸਮੁੱਚੇ ਹੀ ਟਰਸਟ ਦਾ, ਸ਼੍ਰੀਮਾਨ Sant ਬਾਬਾ Narayan Singh Moni ਜੀ ਸਮੂਹ ਟਰਸਟ ਦਾ, ਬਰਾੜ Sahib ਦਾ ਔਰ ਗੁਰੂ ਘਰ ਦੇ ਹੈੱਡ ਗ੍ਰੰਥੀ Sahib, ਸਮੂਹ ਸੇਵਾਦਾਰਾਂ ਦਾ ਸਮੁੱਚੇ ਰੂਪ ਦੇ ਵਿੱਚ। ਔਰ ਜਦੋਂ ਆਪਾਂ ਦੇਖਦੇ ਹਾਂ ਵੀਰ ਪ੍ਰਿਥੀ ਜੀ ਉੱਥੋਂ ਬੈਠੇ, ਉਹਨਾਂ ਨੂੰ ਫਿਕਰ ਹੈ, ਵਾਰ-ਵਾਰ ਗੱਲ ਕਰਦੇ ਵੀ ਸਮਾਗਮ ਕਿਵੇਂ ਚੱਲ ਰਿਹਾ। ਬੀਬੀ ਦੇਸ਼ ਕਿੰਨੀਆਂ ਕੁ ਬੀਬੀਆਂ ਨੂੰ ਜੋੜਿਆ ਨਹੀਂ, ਹੋਰ ਮਹਾਂਪੁਰਖਾਂ ਕੋਲੇ ਆਪੇ ਜਾਈਏ ਨਾ, ਇਹ ਕਿਰਪਾ ਨਹੀਂ ਹੈ, ਇਹ ਤਾਂ ਇੱਥੋਂ ਹੀ ਬਖਸ਼ਿਸ਼ ਹੈ। ਮੇਰੇ ਮਨ 'ਚ ਹੋਰ ਸੀ ਕਈ ਵਿਚਾਰਾਂ, ਪਰ ਸਮਾਂ ਇਜਾਜ਼ਤ ਨਹੀਂ ਦਿੰਦਾ। ਸੋ Baba ਨਿਰਮਲ Singh ਜੀ ਕੌਰਿਆਂ ਤੋਂ Baba ਜੀ ਪਹੁੰਚੇ ਹੋਏ ਹੈ, Baba ਗੁਰਵਿੰਦਰ Singh ਜੀ ਅਤੇ ਹੋਰ ਬੇਅੰਤ ਸੰਗਤਾਂ ਦਾ ਦਿਲ ਦੀਆਂ ਗਹਿਰਾਈਆਂ, ਝਨੀਰ ਤੋਂ ਬੜੀ ਸੰਗਤ ਆਈ ਹੈ ਜਿਸ ਇਲਾਕੇ ਦੇ ਵਿੱਚ ਸਾਡੇ ਨਗਰ ਦੇ ਨਾਲੋਂ। ਸੋ ਸਾਰੀਆਂ ਸੰਗਤਾਂ ਦਾ ਸਮੁੱਚੇ ਰੂਪ ਦੇ ਵਿੱਚ ਧੰਨਵਾਦ। ਸਭ ਤੋਂ ਵੱਧ ਵੱਧ ਧੰਨਵਾਦ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ। ਮਹਾਂਪੁਰਸ਼ਾਂ ਦੇ ਚਰਨਾਂ 'ਚ ਬਸ ਇਹੋ ਹੀ ਅਰਜ਼ ਹੈ, ਤੁਸੀਂ ਜਪਿਆ ਸਾਨੂੰ ਜਪਣ ਲਾ ਲਓ। ਤਮਾਮ ਭੁੱਲਾਂ ਦੀ ਖਿਮਾ, ਅੱਗੇ ਵਾਸਤੇ ਮਿਹਰ ਕਰਨੀ ਜੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਅਗਲਾ।